Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਵਿਖੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਪੰਜਾਬ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਖਿਲਾਫ ਕੀਤਾ ਰੋਸ ਪ੍ਰਦਰਸ਼ਨ। ਕੀ ਹਨ ਉਹਨਾਂ ਦੀਆਂ ਮੰਗਾਂ? ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਆਂਗਣਵਾੜੀ ਵਰਕਰਾਂ ਦੀਆਂ ਤਨਖਾਹਾਂ ਦੁੱਗਣੀਆਂ ਕੀਤੀਆਂ ਜਾਣਗੀਆਂ, ਪਰ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਬੀਬੀ ਬੇਅੰਤ ਕੌਰ ਨੇ ਕਿਹਾ ਕਿ ਪੋਸ਼ਣ ਟਰੈਕ ਦਾ ਕੰਮ ਸਾਨੂੰ ਜ਼ਿਆਦਾ ਪੈਂਦਾ ਹੈ, ਅਸੀਂ ਕੰਮ ਨਹੀਂ ਕਰਾਂਗੇ, ਜਿਵੇਂ ਪਹਿਲਾਂ ਰਜਿਸਟਰਾਂ ਤੇ ਹੁੰਦਾ ਸੀ ਉਵੇਂ ਹੀ ਕੰਮ ਕਰਾਂਗੇ ਅਤੇ 3 ਤੋਂ 6 ਸਾਲ ਦੇ ਬੱਚੇ ਵਾਪਿਸ ਆਂਗਣਵਾੜੀ ਕੇਂਦਰਾਂ ਵਿੱਚ ਦਿੱਤੇ ਜਾਣ, ਜਿੱਥੇ ਕਿ ਅੱਜ ਆਂਗਣਵਾੜੀ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਡੀਸੀ ਨੂੰ ਮੰਗ ਪੱਤਰ ਦਿੱਤਾ ਗਿਆ। ਹੋਰ ਕੀ ਹਨ ਉਹਨਾਂ ਦੀਆਂ ਮੰਗਾਂ, ਆਓ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੰਦ ਕਰੋ। ਪ੍ਰੀ ਨਰਸਰੀ ਸਾਡਾ ਹੱਕ, ਸਾਡਾ ਹੱਕ, ਸਾਡਾ ਹੱਕ, ਸਾਡਾ। ਇੱਥੇ ਰੱਖ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਸਾਡੇ ਸਾਰੇ ਹੀ ਪੰਜਾਬ ਦੇ ਵਿੱਚ ਧਰਨਾ ਦਿੱਤਾ ਹੋਇਆ, ਸਾਰੇ ਪੰਜਾਬ ਦੇ ਵਿੱਚ ਹੀ। ਇਹ ਉੱਤੋਂ ਹੀ ਸਾਡੀ ਕਮੇਟੀ ਨੇ ਲਿਖਿਆ ਹੋਇਆ ਸੀ, ਜਿਹੜਾ ਕਿ ਪੋਸ਼ਣ ਟਰੈਕ ਨੂੰ ਲੈ ਕੇ, ਜ਼ਿਆਦਾਤਰ ਤਾਂ ਪੋਸ਼ਣ ਟਰੈਕ ਦਾ ਹੈ, ਜਿਹੜਾ ਕਿ ਸਾਨੂੰ ਪੋਸ਼ਣ ਟਰੈਕ ਦਾ ਇੰਨਾ ਕੁ ਕੰਮ ਪੈਂਦਾ, ਦਿਨ ਰਾਤ ਸਾਨੂੰ ਆਨਲਾਈਨ ਹੀ ਰਹਿਣਾ ਪੈਂਦਾ ਵਾ। ਇਹਦੇ ਸਬੰਧ ਦੇ ਵਿੱਚ ਅਸੀਂ ਆਖਿਆ ਵੀ ਇਹ ਕੰਮ ਅਸੀਂ ਨਹੀਂ ਕਰਨਾ ਪੋਸ਼ਣ ਟਰੈਕ ਤੇ, ਜਿਵੇਂ ਕਿ ਅੱਗੇ ਰਜਿਸਟਰਾਂ ਦੇ ਵਿੱਚ ਕੰਮ ਕਰਦੇ ਸੀ, ਉਵੇਂ ਹੀ ਰਜਿਸਟਰਾਂ ਦਾ ਕੰਮ ਕਰਾਂਗੇ। ਦੂਜੀ ਗੱਲ ਹੈਗੀ, 3 ਤੋਂ 6 ਸਾਲ ਦੇ ਬੱਚੇ ਜਿਹੜਾ ਉਹ ਸਾਡਾ ਹੱਕ ਆ ਤੇ ਅਸੀਂ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ 3 ਤੋਂ 6 ਸਾਲ ਦੇ ਬੱਚੇ ਜਿਹੜਾ ਪ੍ਰੀ ਨਰਸਰੀ ਜਿਹੜੇ ਖੋਲ੍ਹੇ ਆ, ਉਹ ਆਂਗਣਵਾੜੀ ਦੇ ਵਿੱਚ ਹੀ ਦਿੱਤੇ ਜਾਣ। ਤੇ ਬਾਕੀ ਜਿਹੜੇ ਭਗਵੰਤ ਮਾਨ ਨੇ ਸਾਨੂੰ ਦੁੱਗਣੀ ਤਨਖਾਹ ਦਾ ਲਾਰਾ ਲਾਇਆ ਸੀ ਤੇ ਉਹ ਦੁੱਗਣੀ ਤਨਖਾਹ ਦਾ ਲਾਰਾ ਲਾਇਆ, ਉਹ ਪੂਰਾ ਕਰੇ। ਸਾਡੇ ਵਾਅਦੇ ਜਿਹੜੇ ਕੀਤੇ ਹੋਏ ਚੋਣਾਂ ਦੇ ਵਿੱਚ, ਉਹ ਵਾਅਦੇ ਸਾਡੇ ਪੂਰੇ ਕੀਤੇ ਜਾਣ।
ਜੇਕਰ ਸਰਕਾਰ ਨਹੀਂ ਮੰਗਦੀ, ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਫਿਰ ਇਹਦੂੰ ਵੱਧ ਵੱਧ ਚੜ੍ਹ ਕੇ ਉਲੀਕਿਆ ਜਾਊਗਾ।
ਕਿਸ ਮੰਗਾਂ ਨੂੰ ਲੈ ਕੇ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ?
ਅੱਜ ਸਾਡੀਆਂ ਮੇਨ ਮੰਗਾਂ ਸੀ, ਸਾਰੇ ਪੰਜਾਬ ਵਿੱਚ ਸਾਡੇ ਜਿੰਨੇ ਵੀ ਮੈਂਬਰ ਨੇ, ਉਹਨਾਂ ਨੇ ਲਿਖਿਆ ਹੋਇਆ ਸੀ ਵੀ ਜਿਹੜਾ ਪੋਸ਼ਣ ਟਰੈਕ ਤੇ ਆ ਤੇ 3 ਤੋਂ 6 ਸਾਲ ਦੇ ਬੱਚੇ, ਜਿਹੜਾ ਭਗਵੰਤ ਮਾਨ ਨੇ ਕਿਹਾ ਸੀ ਵੀ ਜਦੋਂ ਅਸੀਂ ਸੱਤਾ ਵਿੱਚ ਆਏ, ਆਂਗਣਵਾੜੀ ਵਰਕਰ ਦਾ ਮਾਣ ਭੱਤਾ ਦੁੱਗਣਾ ਕੀਤਾ ਜਾਊਗਾ। ਪਰ ਦੁੱਗਣਾ ਤਾਂ ਕੀ ਕਰਨਾ ਸੀ, ਉਹ ਤਾਂ ਮਹੀਨੇ ਦੇ ਮਹੀਨੇ ਸਹੀ ਮਿਲ ਵੀ ਨਹੀਂ ਰਿਹਾ। ਤੇ ਬਹੁਤ ਅਫਸੋਸ ਦੀ ਗੱਲ ਆ ਵੀ ਸਾਨੂੰ 1000 ਰੁਪਇਆ 6 ਮਹੀਨੇ ਦਾ ਮਿਲਦਾ ਹੈ ਪੋਸ਼ਣ ਟਰੈਕ ਬਾਰੇ, ਤੇ ਕੰਮ ਸਾਨੂੰ ਇੰਨਾ ਕਰਨਾ ਪੈਂਦਾ ਹੈ। ਦਿਮਾਗ, ਕਈ ਤੇ ਕੁੜੀਆਂ ਪੋਸ਼ਣ ਟਰੈਕ ਦਾ ਕੰਮ ਕਰ ਕਰਕੇ ਮੋਬਾਈਲਾਂ ਤੇ ਬਿਮਾਰ ਵੀ ਹੋ ਗਈਆਂ। ਇੰਨੀ ਪਰੇਸ਼ਾਨੀ ਆਉਂਦੀ ਹੈ, ਸਾਰਾ ਦਿਨ ਮੋਬਾਈਲ ਨੂੰ ਹੀ ਚਿੰਬੜੀਆਂ ਰਹਿੰਦੀਆਂ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜਿੰਨਾ ਚਿਰ ਇਹਨਾਂ ਨੇ ਸਾਨੂੰ ਲੈਪਟਾਪ ਨਾ ਦਿੱਤੇ, ਓਨਾ ਚਿਰ ਅਸੀਂ ਪੋਸ਼ਣ ਟਰੈਕ ਦਾ ਓਨਾ ਕੁ ਕੰਮ ਕਰਾਂਗੇ ਜਿੰਨਾ ਕੁ 1000 ਰੁਪਈਆ ਮਿਲਦਾ। ਕਦੀ ਕਹਿੰਦੇ ਫੋਟੋ ਕੈਪਚਰ ਕਰੋ, ਕਦੀ ਕਹਿੰਦੇ ਫਲਾਣੇ ਵੱਲ ਜਾਓ, ਕਦੀ ਕਹਿੰਦੇ ਢਮਾਣੇ ਵੱਲ ਜਾਓ। ਤੇ ਜੇ ਫੀਡ ਆ ਤੇ ਉਹ ਤੁਹਾਨੂੰ ਪਤਾ ਹੀ ਆ, ਜਿਹੜਾ ਦਲੀਆ ਬਣਾਉਂਦੇ ਬੱਚੇ ਖਾਂਦੇ ਨਹੀਂ ਆ। ਬਹੁਤ ਵਾਰੀ ਅਸੀਂ ਅਖਬਾਰਾਂ 'ਚ ਵੀ ਦਿੱਤਾ ਵੀ ਜਿਵੇਂ ਸਾਨੂੰ ਅੱਗੇ ਫੀਡ ਆਉਂਦੀ ਸੀ, ਉਸੇ ਤਰ੍ਹਾਂ ਫੀਡ ਆਵੇ।
ਤੇ ਪਰ ਸਰਕਾਰ ਕੋਈ ਕੰਨਾ ਕਤਰਾ ਰਹੀ ਆ। ਤੇ ਭਗਵੰਤ ਮਾਨ ਦੀ ਤਾਂ ਸਰਕਾਰ ਇਹ ਵੀ ਕਹਿੰਦੀ ਸੀ ਵੀ ਜਦੋਂ ਅਸੀਂ ਸੱਤਾ ਵਿੱਚ ਆਏ, ਲੋਕਾਂ ਦੀਆਂ ਬੁਢਾਪਾ, ਵਿਧਵਾ ਤੇ ਅੰਗਹੀਣ ਪੈਨਸ਼ਨਾਂ 2500 ਕਰਾਂਗੇ। ਉਹਨਾਂ ਤੇ ਵੀ ਕੋਈ ਗੌਰ ਨਹੀਂ ਕੀਤਾ ਜਾ ਰਿਹਾ। ਕਹਿੰਦੇ ਸੀ ਜਿਹੜੇ ਗਰੀਬ ਲੋਕ ਆ, ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਰਸੋਈ ਦਾ ਦੇਵਾਂਗੇ, ਪਰ ਜਦੋਂ ਦੀ ਇਹ ਸਰਕਾਰ ਸੱਤਾ ਵਿੱਚ ਆਈ ਆ, ਉਵੇਂ ਦਾ ਤਿਵੇਂ ਹੀ ਕੰਮ ਪਿਆ, ਕੋਈ ਕੰਮ ਨਹੀਂ ਆ। ਸਗੋਂ ਜਿਹੜੇ ਮੁਲਾਜ਼ਮ ਆ, ਉਹਨਾਂ ਤੇ ਸਖਤੀ ਨਾਲ ਕਦੀ ਕੋਈ ਹੁਕਮ ਲਾਗੂ ਕਰ ਦਿੰਦੇ ਆ ਤੇ ਕਦੀ ਕੋਈ ਕਰ ਦਿੰਦੇ ਆ। ਭਗਵੰਤ ਮਾਨ ਨੂੰ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਵੀ ਮੁੱਖ ਮੰਤਰੀ ਸਾਹਿਬ, ਧਿਆਨ ਨਾਲ ਸੁਣੋ, ਸਾਡੇ ਜਿਹੜੇ 3 ਤੋਂ 6 ਸਾਲ ਦੇ ਬੱਚੇ ਵਾਪਸ ਕਰੋ, ਜਿਹੜਾ ਪੋਸ਼ਣ ਟਰੈਕ ਦਾ ਕੰਮ ਉਹ ਬੰਦ ਕਰਾਓ। 1000 ਰੁਪਏ 6 ਮਹੀਨੇ ਦੇ ਨਾਲ ਕੁਛ ਨਹੀਂ ਬਣਦਾ। ਹੁਣ ਸਾਡਾ 1000 ਰੁਪਇਆ ਜੁਲਾਈ ਦਾ ਖਤਮ ਹੋਇਆ ਪਿਆ, ਜੂਨ ਜੁਲਾਈ ਦਾ, ਤੇ ਕੁੜੀਆਂ ਆਪਣੇ ਕੋਲੋਂ ਹੀ ਨੈਟ ਪਾ ਪਾ ਕੇ ਕੰਮ ਕਰਨ ਡਈਆਂ ਤੇ ਦਬਕੇ ਅਫਸਰਾਂ ਦੇ ਵਾਧੂ ਆ। ਕਹਿੰਦੇ ਵੀ ਤੁਹਾਨੂੰ ਤਾਂ ਕਰਨਾ ਹੀ ਪੈਣਾ, ਪੈਸਾ ਵੀ ਤਾਂ ਚਾਹੀਦਾ ਲੋਕਾਂ ਨੂੰ, ਪੈਸੇ ਤੋਂ ਬਿਨਾਂ ਕੀ ਕੰਮ ਕਰਨਗੀਆਂ? ਜਿੰਨਾ ਚਿਰ ਸਾਨੂੰ ਲੈਪਟਾਪ ਨਹੀਂ ਦਿੱਤੇ ਜਾਂਦੇ, ਮੋਬਾਈਲ ਭੱਤਾ ਦੁੱਗਣਾ ਨਹੀਂ ਕੀਤਾ ਜਾਂਦਾ, ਓਨਾ ਚਿਰ ਅਸੀਂ ਪੋਸ਼ਣ ਟਰੈਕ ਦਾ ਓਨਾ ਹੀ ਕੰਮ ਰੱਖਾਂਗੇ ਜਿੰਨਾ ਕੁ ਅੱਗੇ ਅਸੀਂ ਕਰਦੇ ਹਾਂ।
ਕੀ ਅਗਲਾ ਸੰਘਰਸ਼ ਜੇ?
ਅਗਲਾ ਸੰਘਰਸ਼ ਅਸੀਂ ਪੰਜਾਬ ਦੀ ਕਮੇਟੀ ਜੋ ਲਿਖੂਗੀ ਤੇ ਅਗਲਾ ਤਾਂ ਅਸੀਂ ਹੁਣ ਪੰਜਾਬ ਦੇ ਲੈਵਲ ਤੇ ਕਰਾਂਗੇ, ਜ਼ਿਲ੍ਹੇ ਤੇ ਅੱਜ ਸਾਡਾ ਫਰਜ਼ ਬਣਦਾ ਸੀ, ਅਸੀਂ ਅੱਜ ਸੰਘਰਸ਼ ਕਰਤਾ।